ਕਰਕੇ ਐ ਹੋਈ ਖੜੀ ਆ ਗਾਂ। ਉਹ ਸੂਆ ਓਰੀਜਨਲ ਦੂਜਾ ਵੀਰੇ ਦਾ।
ਠੀਕ ਆ। ਬੱਸੀ ਚਾ।
ਕੋਈ ਦੰਦ ਚੈੱਕ ਕਰ ਲਿਆ ਕਿ 6 ਦੰਦ ਹੀ ਆ, ਹਜੇ ਕੰਨੀਆਂ ਖੜੀਆਂ ਨੇ।
ਠੀਕ ਆ। ਠੀਕ ਆ। ਲੋ ਭਰਾ, ਲੇਵਾ ਲੂਵਾ ਕਰਮਾਂ ਵਾਲੇ ਦਾ ਬਣਾਈ ਜਾਂਦੀ ਵਾਲੇ ਹੋਰ।
ਠੰਡੀ ਇੰਨੀ ਆ ਵੀਰੇ, ਚਾਹੇ ਖੁੱਲੀ ਛੱਡ ਕੇ ਚੋ ਲਿਓ ਲੈ।
ਠੀਕ ਆ।
ਆਪਾਂ ਰੱਸਾ ਧਰ ਦਿੰਨੇ ਆ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਸੁਖਚੈਨ ਸਿੰਘ ਬੁਗਨੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ ਗਾਂ ਨੂੰ?
ਇਹਨੂੰ ਸੂਈ ਵੀਰੇ 12:30 ਵਜੇ ਦੀ ਸੂਈ ਵੀ ਆ।
ਹਾਂਜੀ।
12:30 ਵਜੇ ਦੀ ਸੂਈ ਆ, 2 ਤੋਂ 2.5 ਕਿਲੋ ਬੋਲਾ ਬੱਚੇ ਨੂੰ ਪਿਆ ਕੇ ਕੱਢਿਆ ਵਾ।
ਹਾਂਜੀ।
ਮੰਨ ਕੇ ਚਲੋ ਵੀ 3 3.5 ਕਿਲੋ ਬੋਲਾ ਕੱਢਿਆ ਵਾ ਇਹਦਾ।
ਠੀਕ ਆ।
ਹਾਂ, ਸੀਲ ਠੰਡੀ ਇੰਨੀ ਆ, ਚਾਹੇ ਐਂ ਵੇ ਕੀ ਧਾਰਾਂ ਮਾਰ ਲਓ।
ਹਾਂਜੀ। ਠੀਕ ਆ।
ਚਬਾਈ ਚਬੂਈ ਬਹੁਤ ਚੰਗੀ ਆ ਬਾਈ ਲੈ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਆ ਜੀ। ਲੋ ਜੀ, ਲੋ ਜੀ, ਠੀਕ ਆ ਜੀ।
ਦੋਨੇ ਪਾਸੇ ਬਹਿ ਕੇ ਚੋਈ ਆ ਬਾਈ। ਆਪਣੀ ਗਾਂ ਦੀ ਲੱਤ ਦੀ ਗਾਰੰਟੀ ਹੋਈ ਹੈ, ਕਿਸੇ ਦੇ ਵੀਰ ਦੇ ਘਰੇ ਜਾ ਕੇ ਲੱਤ ਮਾਰਦੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ ਤੋਂ ਗਾਂ ਬਦਲ ਕੇ ਲੈ ਜਾਏ ਵੀਰੇ, ਆਪਣਾ ਕਿਰਾਇਆ ਵੀ ਲੈ ਜੇ।
ਹਾਂਜੀ। ਠੀਕ ਹੈ ਜੀ।
ਹਾਂ, ਮਗਰ ਵੱਛਾ ਵੀਰੇ।
ਤੇ ਬੱਚਾ ਕੀ ਹੈ ਜੀ? ਮਗਰ ਬੱਸਾ, ਠੀਕ ਹੈ ਜੀ।
ਹਾਂ, ਜੇਰ ਵੀਰੇ ਇਹ ਪਈ ਨਹੀਂ ਹੈਗੀ, ਬਸ ਤੂੰ ਐ ਲਾ ਲਈ ਬੈਠੀ ਸੀਗੀ, ਹੁਣ ਮੈਂ ਖੜੀ ਕਰਤੀ, ਜੇਰ ਲਗਭਗ ਆਈ ਪਈ ਹੈਗੀ।
ਤੇ ਜੇਰ ਵਾਲੇ? ਠੀਕ ਆ। ਲਓ ਜੀ, ਥਣ ਥੁਣ ਵੀ ਚੈੱਕ ਕਰ ਸਕਦੇ ਹੋ। ਲਓ ਜੀ, ਲੇਵਾ ਕਰਮਾਂ ਵਾਲੀ ਦਾ ਤੋਰ ਦੋ ਭਰਾ। ਲਓ ਜੀ, ਕੱਦ ਵੱਡ ਸੁੱਖ ਨਾਲ ਸੋਹਣਾ। ਠੀਕ ਹੈ ਜੀ। ਤਾਜੀ ਸੂਈ ਵੀ, ਜੇਰ ਹਲੇ ਪ੍ਰੈਗਨੈਂਟ।
ਇਹ ਸੂਈ ਕਰਕੇ ਥੋੜੀ ਜਿਹੀ ਭੈੜੀ ਪਈ ਵੀ ਆ ਵੀਰੇ, ਵੈੜ ਦਾ ਜ਼ੋਰ ਵਾਲਾ ਲੱਗ ਗਿਆ, ਬੱਚਾ ਵਾਲਾ ਡਬਲ ਤੀਗਾ।
ਠੀਕ ਆ। ਲਓ ਜੀ।
ਤੁਸੀਂ ਐ ਲਾ ਲਓ ਵੀ 15 ਦਿਨਾਂ ਦੇ ਬੱਚੇ ਜਿੱਡਾ ਬੱਚਾ ਹੋਣਾਗਾ ਵੀਰੇ।
ਠੀਕ ਆ।
ਬੱਚਾ ਡਬਲ ਕਰਕੇ ਨਾ ਗਾਂ ਦਾ ਥੋੜਾ ਜ਼ੋਰ ਲੱਗ ਗਿਆ ਜ਼ਿਆਦੇ, ਤਾਂ ਕਰਕੇ ਐ ਹੋਈ ਖੜੀ ਆ ਗਾਂ।
ਠੀਕ ਆ।
ਉਹ ਸੂਆ ਓਰੀਜਨਲ ਦੂਜਾ ਵੀਰੇ ਦਾ।
ਠੀਕ ਆ। ਬੱਸੀ ਚਾ।
ਕੋਈ ਦੰਦ ਚੈੱਕ ਕਰ ਲਿਆ ਕਿ 6 ਦੰਦ ਹੀ ਆ, ਹਜੇ ਕੰਨੀਆਂ ਖੜੀਆਂ ਨੇ।
ਠੀਕ ਆ। ਠੀਕ ਆ। ਲੋ ਭਰਾ, ਲੇਵਾ ਲੂਵਾ ਕਰਮਾਂ ਵਾਲੇ ਦਾ ਬਣਾਈ ਜਾਂਦੀ ਵਾਲੇ ਹੋਰ।
ਠੰਡੀ ਇੰਨੀ ਆ ਵੀਰੇ, ਚਾਹੇ ਖੁੱਲੀ ਛੱਡ ਕੇ ਚੋ ਲਿਓ ਲੈ।
ਠੀਕ ਆ।
ਆਪਾਂ ਰੱਸਾ ਧਰ ਦਿੰਨੇ ਆ। ਬਸ ਪੁੱਤ ਓਏ
ਠੀਕ ਆ।
ਲਓ,
ਲੋ ਜੀ, ਜਿਵੇਂ ਮਰਜ਼ੀ ਧਾਰਾਂ ਬਾਈ ਕਹਿੰਦਾ ਮਾਰੀ ਚਲੋ। ਠੀਕ ਆ ਜੀ, ਠੀਕ ਆ ਵੀਰੇ, ਬਸ ਬਸ।
ਚਾਹੇ ਵੀਰੇ ਖੁੱਲੀ ਛੱਡ ਕੇ ਚੋਈ ਚੱਲੋ। ਆਪਣੀ ਗਾਂ ਦਾ ਯਾਰ ਲੱਤ ਦੀ ਆਪਣੀ ਗਰੰਟੀ ਹੋਊ ਵੀਰੇ, ਕਿਸੇ ਦੇ ਘਰੇ ਵੀ ਜਾ ਕੇ ਲੱਤ ਮਾਰਦੀ ਆ, ਆਪਣੀ ਗਾਂ ਚੜਾ ਕੇ ਵਾਪਸ ਭੇਜ ਦੇ ਬੰਦਾ, ਸਮੇਤ ਕਿਰਾਇਆ ਦੇਵਾਂਗੇ।
ਠੀਕ ਆ।
ਹਾਂ ਜੀ।
ਗੁਗਣੀ ਬਾਈ, ਰੇਟ ਯਾਰ ਖਿੱਚ ਕੇ ਜਵਾਬ ਦੇਣ ਲੈਣ ਜੀ ਵਾਲਾ ਕੰਮ।
ਰੇਟ ਵੀਰੇ ਦਾ ਮੁੱਲ 60 ਕਰਵਾ ਲਓ, 65 ਕਰਵਾ ਲਓ, ਕੁਛ ਮਰਜ਼ੀ ਕਰਵਾ ਲਓ ਵੀਰੇ, 57,000 ਚੋਂ 2000 ਛੋਟਾ 55,000 ਦੀ ਦੇ ਦਾਂਗੇ।
55,000 ਦੀ ਹਾਂ ਜਾਂ ਨਾ ਬਾਈ ਕਹਿੰਦਾ।
ਹਾਂ ਵੀਰੇ, ਜੇਰ ਦੀ ਆਪਾਂ ਵੀਡੀਓ ਬਣਾ ਕੇ ਰੱਖ ਦਾਂਗੇ ਵੀਰੇ, ਜਦ ਗਾਂ ਨੇ ਜੇਰ ਸਿੱਟਤੀ ਨਾ, ਆਪਾਂ ਵੀਡੀਓ ਬਣਾ ਦਾਂਗੇ ਨਾਲ ਦੀ ਨਾਲ।
ਠੀਕ ਹੈ ਨਾ, ਮੁੱਲ ਜਿੰਨਾ ਮਰਜ਼ੀ। ਠੀਕ ਆ। ਹਾਂਜੀ। ਠੀਕ ਆ। ਲੋ ਜੀ, ਚੈੱਕ ਕਰ ਸਕਦੇ ਹੋ।
ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਦਿਆ ਕਰੋ, ਸ਼ੇਅਰ ਜਰੂਰ ਕਰਦਿਆ ਕਰੋ ਭਰਾ ਬਣ ਕੇ, ਠੀਕ ਹੈ ਨਾ? ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। Okay, bye.